ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਤੁਸੀਂ ਧੰਨ ਜੋ ਕਿ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਬੈਠੇ ਹੋ। ਅੱਜ ਮੈਂ ਤੁਹਾਡੇ ਨਾਲ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸਾਖੀ ਸਾਂਝੀ ਕਰਨ ਜਾ ਰਹੀ ਹਾਂ, ਜਿਸ ਵਿੱਚ ਉਹਨਾਂ ਨੇ ਤੰਬਾਕੂ ਛੱਡਣ ਦਾ ਉਪਦੇਸ਼ ਕੀਤਾ। ਜਦੋਂ ਸਤਿਗੁਰ ਮਾਲਵੇ ਵਿੱਚ ਪ੍ਰਚਾਰਕ ਦੌਰੇ ਤੇ ਸਨ ਤਾਂ ਸਤਿਗੁਰ ਜੀ ਬਾਰਨੇ ਨਗਰ ਵਿੱਚ ਰੁਕੇ, ਤਾਂ ਇੱਥੇ ਪੁੱਛਿਆ ਕਿ ਕਿਸੇ ਸਿੱਖ ਦਾ ਘਰ ਹੈ? ਤਾਂ ਪੁੱਛਣ ਤੇ ਪਤਾ ਲੱਗਿਆ ਕਿ ਇੱਕ ਸਿੱਖ ਦਾ ਘਰ ਇਸ ਨਗਰ ਵਿੱਚ ਹੈ ਜੋ ਕਿ ਜ਼ਮੀਨਦਾਰ ਹੈ। ਤਾਂ ਗੁਰੂ ਜੀ ਸਿੱਖਾਂ ਸਮੇਤ ਉਸ ਦੇ ਘਰ ਵਿੱਚ ਰੁਕੇ। ਗੁਰੂ ਸਾਹਿਬ ਨੇ ਉਸ ਸਿੱਖ ਦੇ ਉੱਥੇ ਬੜੀ ਬੜੀ ਬਖਸ਼ਿਸ਼ ਕੀਤੀ। ਇੱਕ ਮਾਈ ਨੇ ਗੁਰੂ ਸਾਹਿਬ ਲਈ ਉਚੇਚੇ ਤੌਰ ਤੇ ਗੁਰੂ ਸਾਹਿਬ ਲਈ ਚੋਲਾ ਵੀ ਤਿਆਰ ਕੀਤਾ ਸੀ, ਜੋ ਗੁਰੂ ਸਾਹਿਬ ਨੇ ਪ੍ਰਵਾਨ ਕੀਤਾ। ਇਹ ਇਸ ਕਿਸਾਨ ਸਿੱਖ ਦੇ ਘਰ ਕਾਫੀ ਸੰਗਤਾਂ ਜੁੜੀਆਂ। ਗੁਰੂ ਸਾਹਿਬ ਨੇ ਇਸ ਕਿਸਾਨ ਸਿੱਖ ਤੇ ਸੰਗਤਾਂ ਨੂੰ ਉਪਦੇਸ਼ ਕੀਤਾ ਕਿ ਤੰਬਾਕੂ ਦਾ ਨਸ਼ਾ ਨਹੀਂ ਕਰਨਾ, ਇਹ ਮਾੜਾ ਨਸ਼ਾ ਹੈ। ਜੋ ਤੁਸੀਂ ਤਮਾ ਜੇ ਤੁਸੀਂ ਤੰਬਾਕੂ ਦਾ ਸੇਵਨ ਕਰੋਗੇ ਤਾਂ ਆਤਮਿਕ ਜੀਵਨ ਵਿੱਚ ਕੰਗਾਲੀ ਆ ਜਾਵੇਗੀ। ਧਰਮ ਦੀ ਕਿਰਤ ਕਰੋ, ਜੋ ਕਿ ਤੁਹਾਡੇ ਕੋਲ ਹੈ ਉਸ ਨੂੰ ਵੰਡ ਕੇ ਛਕੋ। ਰੱਬ ਤੁਹਾਡੇ ਘਰ ਕਿਸੇ ਚੀਜ਼ ਦੀ ਤੋਟ ਨਹੀਂ ਆਉਣ ਦੇਵੇਗਾ। ਇਤਿਹਾਸ ਗਵਾਹੀ ਭਰਦਾ ਹੈ ਕਿ ਜਿਸ ਕਿਸਾਨ ਸਿੱਖ ਦੇ ਘਰ ਗੁਰੂ ਸਾਹਿਬ ਜੀ ਰਹੇ, ਜਿਸ ਨੂੰ ਤੰਬਾਕੂ ਦਾ ਸੇਵਨ ਨਾ ਕਰਨ ਦਾ ਉਪਦੇਸ਼ ਦਿੱਤਾ, ਜਦ ਤੱਕ ਉਸ ਖਾਨਦਾਨ ਨੇ ਤੰਬਾਕੂ ਦਾ ਸੇਵਨ ਨਾ ਕੀਤਾ ਤਦ ਤੱਕ ਉਸ ਦੇ ਘਰ ਵਿੱਚ ਸਭ ਬਰਕਤਾਂ ਰਹੀਆਂ। ਪਰ ਜਦੋਂ ਉਹ ਖਾਨਦਾਨ ਗੁਰੂ ਜੀ ਗੁਰੂ ਜੀ ਦੀ ਸਿੱਖਿਆ ਨੂੰ ਭੁੱਲ ਗਿਆ, ਤੰਬਾਕੂ ਦਾ ਸੇਵਨ ਕਰਨ ਲੱਗ ਪਿਆ, ਤਾਂ ਉਹਨਾਂ ਦੇ ਘਰ ਵਿੱਚੋਂ ਬਰਕਤਾਂ ਚਲੀਆਂ ਗਈਆਂ। ਉਹ ਖਾਨਦਾਨ ਆਤਮਿਕ ਪੱਖੋਂ ਕੰਗਾਲ ਹੋ ਗਿਆ ਅਤੇ ਆਰਥਿਕ ਤੌਰ ਤੋਂ ਵੀ ਕੰਗਾਲ ਆ ਹੋ ਗਿਆ। ਸਿੱਖਿਆ: ਤੰਬਾਕੂ ਦਾ ਸੇਵਨ ਸਿੱਖੀ ਵਿੱਚ ਮਨ੍ਹਾ ਹੈ, ਭਾਵੇਂ ਉਹ ਕਿਸੇ ਵੀ ਰੂਪ ਵਿੱਚ ਹੋਵੇ। ਇਹ ਜਿੱਥੇ ਸਾਡੇ ਆਰਥਿਕਤਾ ਦਾ ਨੁਕਸਾਨ ਕਰਦਾ ਹੈ, ਉੱਥੇ ਹੀ ਸਾਨੂੰ ਮਾਨਸਿਕ ਅਤੇ ਰੂਹਾਨੀ ਤੌਰ 'ਤੇ ਕੁਮਾ- ਕਮਜ਼ੋਰ ਕਰਦਾ ਹੈ। ਸਿੱਖ ਰਹਿਤ ਮਰਿਆਦਾ ਵਿੱਚ ਚਾਰ ਕੁਰਤੇ ਕੁਰਹਿਤਾਂ ਕੁਰਹਿਤਾਂ ਵਿੱਚੋਂ ਇਹ ਚੌਥੀ ਰਹਿਤ ਦੱਸੀ ਗਈ ਹੈ। ਵਿਗਿਆਨ ਵਿਗਿਆਨ ਨੇ ਵੀ ਇਹ ਇਹ ਸਿੱਧ ਕੀਤਾ ਹੈ ਕਿ ਤੰਬਾਕੂ ਸੇਵਨ ਨਾਲ ਕਾਫੀ ਬਿਮਾਰੀਆਂ ਹੁੰਦੀਆਂ ਹਨ, ਜਿਨ ਜਿਨ੍ਹਾਂ ਵਿੱਚੋਂ ਕੈਂਸਰ ਇੱਕ ਹੈ। ਇਸ ਦੇ ਨਾਲ ਇਸ ਦੇ ਨਾਲ ਹੀ ਦਸ ਖਿਮਾ ਦੀ ਜਾਚਕ ਜਾਚਕ ਹੈ। ਭੁੱਲ ਚੁੱਕ ਮਾਫ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।